ਹੋਟਲਾਂ ਰੈਸਟੋਰੈਂਟਾਂ ਦਾ ਖਾਣਾ ਪਾਣੀ ਭੁੱਲ ਜਾਓਗੇ ਜੇ ਤੁਸੀਂ ਤੋਰੀਏ ਦਾ ਸਾਗ ਆਹ ਦੋ ਚੀਜ਼ਾਂ ਪਾ ਕੇ ਬਣਾ ਲਿਆ। ਜਿੰਨਾ ਮਰਜ਼ੀ ਖਾਈ ਚੱਲਿਓ, ਸਾਰੀ ਸਰਦੀ ਤੁਹਾਡਾ ਤੇਜ਼ਾਬ ਨਹੀਂ ਬਣੂਗਾ। ਤੁਸੀਂ ਕਰਨਾ ਕੀ ਜੀ, ਤੋਰੀਏ ਦਾ ਸਾਗ ਲੈਣਾ ਵਧੀਆ ਤਾਜ਼ਾ, ਇਹਨੂੰ ਤੁਸੀਂ ਕੱਟ ਕੇ ਸਾਫ਼ ਪਾਣੀ ਦੇ ਨਾਲ ਧੋ ਲਿਓ। ਉਦੋਂ ਬਾਅਦ ਇਹਨੂੰ ਮਸ਼ੀਨ ਦੇ ਨਾਲ ਬਰੀਕ ਕੱਟ ਲਿਓ। ਇਹਨੂੰ ਕਿਸੇ ਖੁੱਲੇ ਭਾਂਡੇ ਦੇ ਵਿੱਚ ਪਾ ਕੇ ਇਹਦੇ ਵਿੱਚ ਪਾਣੀ ਪਾ ਕੇ ਰੱਖ ਦਿਓ। ਉਦੋਂ ਬਾਅਦ ਪਤੀਲੀ ਦੇ ਵਿੱਚ ਤੁਸੀਂ ਇੱਕ ਗਲਾਸ ਪਾਣੀ ਦਾ ਪਾਣਾ, ਇੱਕ ਚਮਚਾ ਤੁਸੀਂ ਪਾਣਾ ਇਹਦੇ ਵਿੱਚ ਨਮਕ ਦਾ। ਉਦੋਂ ਬਾਅਦ ਜਿਹੜਾ ਆਪਾਂ ਨੇ ਤੋਰੀਏ ਦਾ ਸਾਗ ਚੀਰਿਆ ਸੀ, ਇਹ ਇਹਦੇ ਵਿੱਚ ਪਾ ਲਿਓ। ਦੋ ਤਿੰਨ ਚਮਚੇ ਤੁਸੀਂ ਪਾਣੇ ਨੇ ਜੀ ਦੇਸੀ ਘਿਓ ਦੇ। ਇਹਦੇ ਨਾਲ ਜਿਹੜਾ ਤੁਹਾਡਾ ਸਾਗ ਹੈ ਜੀ ਬਾਹਰ ਨਹੀਂ ਆਊਗਾ। ਉਦੋਂ ਬਾਅਦ ਜੀ ਆਪਾਂ ਨੇ ਲੈਣਾ ਪਾਲਕ। ਪਾਲਕ ਨੂੰ ਵੀ ਤੁਸੀਂ ਚੰਗੇ ਤਰੀਕੇ ਨਾਲ ਬਰੀਕ ਕੱਟ ਲਿਓ। ਬਰੀਕ ਕੱਟ ਕੇ ਜਿਹੜਾ ਇਹਦਾ ਸਾਗ ਦਾ ਪਾਣੀ ਹੋਊਗਾ, ਉਹਨੂੰ ਬਾਹਰ ਕੱਢ ਦਿਓ। ਫਿਰ ਉਦੋਂ ਬਾਅਦ ਜੀ ਤੁਹਾਨੂੰ ਇੱਕ ਚਾਹੀਦੀ ਹੈ ਮੂਲੀ। ਇਹਦੇ ਨਾਲ ਤੁਹਾਡਾ ਤੇਜ਼ਾਬ ਨਹੀਂ ਬਣੂਗਾ, ਜਿੰਨਾ ਮਰਜ਼ੀ ਖਾਈ ਚੱਲਿਓ। ਇਹਨੂੰ ਵੀ ਤੁਸੀਂ ਵਿੱਚ ਪਾ ਕੇ ਦੱਬ ਦਿਓ। ਉਦੋਂ ਬਾਅਦ ਜਿਹੜਾ ਆਪਾਂ ਨੇ ਪਾਲਕ ਚੀਰਿਆ ਸੀ, ਇਹ ਵੀ ਤੁਸੀਂ ਉੱਤੋਂ ਦੀ ਪਾ ਦਿਓ। ਇਹਨੂੰ ਵੀ ਚੰਗੇ ਤਰੀਕੇ ਨਾਲ ਦੱਬ ਦਿਓ। ਫਿਰ ਤੁਹਾਨੂੰ ਚਾਹੀਦੀ ਹੈ ਮੇਥੀ ਜੀ, ਆਪਾਂ ਨੇ ਘਰੇ ਸੁਕਾ ਕੇ ਰੱਖ ਲਈ ਤੀ, ਇਹ ਵੀ ਇਹਦੇ ਵਿੱਚ ਪਾ ਕੇ ਚੰਗੇ ਤਰੀਕੇ ਨਾਲ ਮਿਕਸ ਕਰ ਦਾਂਗੇ। ਫਿਰ ਤੁਹਾਨੂੰ ਚਾਹੀਦੇ ਨੇ ਮਸਾਲੇ। ਥੋੜਾ ਜਿਹਾ ਤਾਂ ਤੁਸੀਂ ਲਸਣ ਲੈਣਾ, ਇਹਨੂੰ ਬਰੀਕ ਕੱਟ ਲਓ। ਫਿਰ ਤੁਹਾਨੂੰ ਚਾਹੀਦੀਆਂ ਨੇ ਹਰੀਆਂ ਮਿਰਚਾਂ, ਇਹਨੂੰ ਬਰੀਕ ਕੱਟ ਲਿਓ। ਤਿੰਨ ਚਾਰ ਤੁਹਾਨੂੰ ਚਾਹੀਦੇ ਨੇ ਪਿਆਜ਼ ਜੀ, ਇਹਨਾਂ ਨੂੰ ਵੀ ਬਰੀਕ ਕੱਟ ਲਿਓ। ਤੇ ਉਦੋਂ ਬਾਅਦ ਤੁਹਾਨੂੰ ਦੋ ਚਾਹੀਦੇ ਨੇ ਚੱਬੜ, ਇਹਨਾਂ ਨੂੰ ਛਿੱਲ ਕੇ ਤੁਸੀਂ ਇਹਨਾਂ ਨੂੰ ਵੀ ਬਰੀਕ ਕੱਟ ਦਿਓ। ਇਹ ਤੁਸੀਂ ਸਾਰਾ ਸਮਾਨ ਜੀ ਸਾਗ ਦੇ ਵਿੱਚ ਪਾ ਕੇ ਇਹਨੂੰ ਤੁਸੀਂ ਚੰਗੇ ਤਰੀਕੇ ਦੇ ਨਾਲ ਮਿਕਸ ਕਰ ਦਿਓ। ਉਦੋਂ ਬਾਅਦ ਜੀ ਤੁਹਾਨੂੰ ਚਾਹੀਦਾ ਅਦਰਕ। ਅਦਰਕ ਨੂੰ ਵੀ ਤੁਸੀਂ ਬਰੀਕ ਬਰੀਕ ਕੱਟ ਲਿਓ। ਬਰੀਕ ਕੱਟ ਕੇ ਜੀ ਇਹਨੂੰ ਵੀ ਤੁਸੀਂ ਵਿੱਚ ਪਾ ਦਿਓ, ਚੰਗੇ ਤਰੀਕੇ ਦੇ ਨਾਲ ਮਿਕਸ ਕਰ ਦਿਓ। ਉਦੋਂ ਬਾਅਦ ਜੀ ਆਪਾਂ ਕਰਾਂਗੇ ਤੜਕੇ ਦੀ ਤਿਆਰੀ। ਇਹਦੇ ਵਾਸਤੇ ਆਪਾਂ ਨੂੰ ਚਾਹੀਦਾ ਜੀ ਲਸਣ। ਲਸਣ ਨੂੰ ਵੀ ਤੁਸੀਂ ਬਰੀਕ ਕੱਟ ਲਿਓ ਤੇ ਉਦੋਂ ਬਾਅਦ ਚਾਰ ਪੰਜ ਤੁਹਾਨੂੰ ਚਾਹੀਦੇ ਨੇ ਗੰਢੇ। ਫਿਰ ਗੰਢਿਆਂ ਨੂੰ ਵੀ ਤੁਸੀਂ ਚੰਗੇ ਤਰੀਕੇ ਦੇ ਨਾਲ ਕੱਟ ਲਿਓ। ਤੇ ਉਦੋਂ ਬਾਅਦ ਜੀ ਤੁਹਾਨੂੰ ਚਾਹੀਦਾ ਅਦਰਕ। ਅਦਰਕ ਨੂੰ ਵੀ ਤੁਸੀਂ ਬਰੀਕ ਕੱਟ ਲਿਓ। ਤੇ ਫਿਰ ਤੁਹਾਨੂੰ ਚਾਹੀਦੇ ਨੇ ਮਿਰਚਾਂ, ਇਹਨੂੰ ਵੀ ਤੁਸੀਂ ਚੰਗੇ ਤਰੀਕੇ ਦੇ ਨਾਲ ਕੱਟ ਲਿਓ। ਲਓ ਜੀ, ਇੱਧਰ ਆਪਣਾ ਸਾਗ ਬਣਨਾ ਸਟਾਰਟ ਹੋ ਗਿਆ। ਉਦੋਂ ਬਾਅਦ ਆਪਾਂ ਨੇ ਲੈਣਾ ਜੀ ਦੇਸੀ ਘਿਓ, ਇਹਨੂੰ ਆਪਾਂ ਗਰਮ ਕਰ ਲਾਂਗੇ। ਇਹਦੇ ਵਿੱਚ ਇੱਕ ਚਮਚਾ ਪਾਵਾਂਗੇ ਆਪਾਂ ਜੀਰੇ ਦਾ। ਉਦੋਂ ਬਾਅਦ ਜਿਹੜਾ ਆਪਾਂ ਨੇ ਤੜਕਾ ਚੀਰ ਕੇ ਤਿਆਰ ਕਰਿਆ ਸੀ, ਇਹਦੇ ਵਿੱਚ ਪਾ ਕੇ ਤੁਸੀਂ ਚੰਗੇ ਤਰੀਕੇ ਨਾਲ ਭੁੰਨਣਾ ਹੈਗਾ। ਉਦੋਂ ਬਾਅਦ ਜੀ ਤੁਸੀਂ ਦੋ ਲੈਣੇ ਨੇ ਟਮਾਟਰ, ਇਹਨਾਂ ਨੂੰ ਵੀ ਤੁਸੀਂ ਬਰੀਕ ਕੱਟ ਕੇ ਇਹਦੇ ਤੜਕੇ ਦੇ ਵਿੱਚ ਭੁੰਨ ਲਿਓ। ਤੇ ਉਦੋਂ ਬਾਅਦ ਤੁਹਾਨੂੰ ਚਾਹੀਦਾ ਬੇਸਣ, ਇਹ ਆਪਾਂ ਤੜਕੇ ਦੇ ਵਿੱਚ ਹੀ ਭੁੰਨਾਂਗੇ। ਕੀ ਕਰਦੇ ਜੀ ਤੁਸੀਂ ਕਈ ਵਾਰੀ ਕੱਚਾ ਪਾ ਲੈਂਦੇ ਹੋ, ਜਿਵੇਂ ਆਪਾਂ ਐਂ ਗੁੰਨ ਦਿੰਦੇ ਹਾਂ। ਇਹਦੇ ਨਾਲ ਕੀ ਹੁੰਦਾ, ਜਿਹੜਾ ਸਾਗ ਦਾ ਫਲੇਵਰ ਹੁੰਦਾ ਉਹ ਵਧੀਆ ਨਹੀਂ ਬਣਦਾ ਹੈਗਾ। ਇਹ ਹਲਵਾਈ ਬਣਾਉਂਦੇ ਨੇ ਇਸ ਟ੍ਰਿਕ ਦੇ ਨਾਲ, ਜਿਹੜਾ ਬੇਸਣ ਹੁੰਦਾ ਉਹਨੂੰ ਭੁੰਨ ਕੇ ਪਾਉਂਦੇ ਨੇ। ਉਦੋਂ ਬਾਅਦ ਇਹ ਜਦੋਂ ਭੁੰਨ ਕੇ ਰੈਡੀ ਹੋ ਗਿਆ ਜੀ, ਇਹਦੇ ਵਿੱਚ ਤੁਸੀਂ ਇੱਕ ਚਮਚਾ ਪਾਣਾ ਲਾਲ ਮਿਰਚਾਂ ਦਾ ਤੇ ਇੱਕ ਚਮਚਾ ਤੁਸੀਂ ਪਾਣਾ ਨਮਕ ਦਾ। ਉਦੋਂ ਬਾਅਦ ਜਿਹੜਾ ਆਪਾਂ ਨੇ ਸਾਗ ਬਣਾ ਕੇ ਤਿਆਰ ਕਰਿਆ ਸੀਗਾ, ਇਹ ਤੜਕੇ ਦੇ ਵਿੱਚ ਮਿਕਸ ਕਰ ਲਿਓ। ਜਦੋਂ ਇਹ ਮਿਕਸ ਹੋ ਗਿਆ, ਇੱਕ ਛੋਟਾ ਜਿਹਾ ਤੜਕਾ ਆਪਾਂ ਹੋਰ ਲਾਵਾਂਗੇ। ਤੁਸੀਂ ਕਰਨਾ ਕੀ ਜੀ, ਇੱਕ ਚਮਚਾ ਦੇਸੀ ਘਿਓ ਦਾ ਲੈਣਾ ਹੈਗਾ, ਇਹਦੇ ਵਿੱਚ ਤੁਸੀਂ ਅਦਰਕ ਬਰੀਕ ਕੱਟ ਕੇ ਪਾ ਲਿਓ ਤੇ ਉਦੋਂ ਬਾਅਦ ਅੱਧਾ ਚਮਚਾ ਪਾਣਾ ਤੁਸੀਂ ਲਾਲ ਮਿਰਚਾਂ ਦਾ। ਜਦੋਂ ਇਹ ਭੁੰਨ ਕੇ ਤਿਆਰ ਹੋ ਗਿਆ, ਇਹਨੂੰ ਵੀ ਉੱਪਰ ਪਾ ਕੇ ਚੰਗੇ ਤਰੀਕੇ ਦੇ ਨਾਲ ਮਿਕਸ ਕਰ ਲਿਓ। ਤੁਸੀਂ ਇਹ ਇੰਨਾ ਟੇਸਟੀ ਬਣੂਗਾ ਕਿ ਸਾਰਾ ਸਿਆਲ ਤੁਸੀਂ ਸਾਗ ਹੀ ਮੰਗੋਗੇ, ਹੋਰ ਸਬਜ਼ੀ ਤੁਸੀਂ ਖਾਣੀ ਨਹੀਂ ਹੈਗੀ। ਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਜੀ।